ਦਾ ਵੱਡਾ ਹੈ। ਹੁਕਮ ਦੇ ਨਾਲ ਹੀ ਗੁਰੂ ਅਵਤਾਰ ਪੈਗੰਬਰਾਂ ਨੂੰ ਜਿਉਂ-ਜਿਉਂ ਹੁਕਮ ਆਇਆ ਗਿਆ, ਤੱਤੀਆਂ ਤਵੀਆਂ ਤੇ ਤੇਗਿਆਂ 'ਚ ਵਾਲਿਆ ਗਿਆ, ਸੂਲੀਆਂ ਤੇ ਚਾੜ੍ਹਿਆ ਗਿਆ, ਦਿੱਲੀ ਸ਼ੀਸ਼ ਲਵਾਇਆ ਗਿਆ, ਬੱਚੇ ਨੀਹਾਂ ਚਿਣੇ ਗਏ। ਉਹ ਪਰਮੇਸ਼ਰ ਦੇ ਹੁਕਮ ਮੁਤਾਬਕ ਉਹਦੇ ਭਾਣੇ ਨੂੰ ਸੱਤ ਕਰਕੇ, ਮਿੱਠਾ ਕਰਕੇ ਮੰਨਿਆ। ਅੱਜ ਲੋੜ ਹੈ ਕਲਯੁਗ ਦੇ ਅੰਧ ਘੋਰ ਵਿੱਚ ਉਹ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਲ ਕਲਕੀ ਅਵਤਾਰ, ਜੋ 994 ਯੁੱਗ ਚੌਕੜੀ ਬਾਅਦ ਲੋਕ ਮਾਤ ਤੇ ਆਇਆ। ਉਹਨੇ ਸਤਯੁਗ ਦੀ ਧਾਰ ਕਲਯੁਗ ਦੇ ਵਿੱਚ ਪ੍ਰਚਲਿਤ ਕੀਤੀ। ਉਹਨੇ ਕਿਹਾ, ਮੈਂ ਕਲਯੁਗ ਵਿੱਚ ਸਤਯੁਗ ਦੀ ਬਦਲ ਦੇਵਾਂ ਰੀਤ। ਔਰ ਕਲਯੁਗ ਦੇ ਵਿੱਚ ਜਦੋਂ ਆਇਆ, ਉਹਨੇ ਇੱਕ ਨਵਾਂ ਖੇਡ ਰਚਾਇਆ, ਨਵੀਂ ਖੇਡ ਕੀਤੀ ਕਿ ਚਾਰ ਯੁੱਗ, ਸਤਯੁਗ, ਦੁਆਪਰ, ਤ੍ਰੇਤਾ ਤੇ ਕਲਯੁਗ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਚਾਰ ਯੁੱਗ। ਕਲਯੁਗ ਦੇ ਵਿੱਚ ਉਹਨੇ ਸਤਯੁਗ ਲਾਇਆ। ਜਦੋਂ ਆਇਆ, ਉਹਨੇ ਨਵੀਂ ਖੇਡ ਕੀਤੀ। ਸੋ ਹਰ ਸੰਗਤ ਜੀ, ਲੋੜ ਹੈ ਅੱਜ ਉਹਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ, ਉਹਦੇ ਹੁਕਮਾਂ ਨੂੰ ਅਪਣਾਉਣ ਦੀ ਔਰ ਆਪਣੀ ਇਹ ਜਿਹੜੀ ਪਰਮੇਸ਼ਰ ਨੇ ਦਿੱਤੀ ਧਾਰ, ਇਹਦੇ ਤੇ ਚੱਲਣ ਦੀ। ਮਹਾਰਾਜ ਜੀ ਨੇ ਕਿਹਾ, ਜਨ ਭਗਤੋ, ਹੁਣ ਮੈਂ ਭਾਰ ਤੁਹਾਡੇ ਮੋਢਿਆਂ ਤੇ ਰੱਖ ਦੇਣਾ, ਪਾ ਦੇਣਾ, ਔਰ ਤੁਸੀਂ ਇਸ ਭਾਰ ਨੂੰ ਸਾਂਭਣਾ ਹੈ। ਸਾਂਭਣਾ ਕੀ ਹੈ? ਉਹਦੇ ਹੁਕਮਾਂ ਤੇ ਚੱਲਣਾ ਹੈ, ਹੁਕਮਾਂ ਨੂੰ ਅਪਣਾਉਣਾ ਹੈ, ਹੁਕਮਾਂ ਵਿੱਚ ਰਹਿਣਾ ਹੈ। ਇਸ ਤੋਂ ਵੱਡੀ ਕੋਈ ਭਗਤੀ ਤੇ ਫਕੀਰੀ ਹੈ ਨਹੀਂ। ਸੋ ਮੈਂ ਪੰਜ ਸ਼ਬਦ ਜਿਹੜੇ ਬੋਲਣੇ ਆ, ਇੱਕ ਸ਼ਬਦ ਬੋਲਦਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੇ ਪਿੱਛੇ ਬੋਲਣ ਦਾ ਸਾਥ ਦੇਣਾ। ਸਤਿਗੁਰ ਤੇਰਾ ਸਾਚਾ ਦਰਸ਼, ਸਤਿਗੁਰ ਤੇਰਾ ਸਾਚਾ ਦਰਸ਼।
ਸਤਿਗੁਰ ਤੇਰਾ ਸਾਚਾ ਦਰਸ਼, ਸਤਿਗੁਰ ਤੇਰਾ ਸਾਚਾ ਦਰਸ਼।
ਉਹ ਜਨਮ ਮਰਨ ਦੀ ਮੇਟੇ ਹਰਸ਼, ਜਨਮ ਮਰਨ ਦੀ ਮੇਟੇ ਹਰਸ਼।
ਜਨਮ ਮਰਨ ਦੀ ਮੇਟੇ ਹਰਸ਼, ਜਨਮ ਮਰਨ ਦੀ ਮੇਟੇ ਹਰਸ਼।
ਉਹ ਰਾਵੀ ਕੰਢੇ ਅੰਮ੍ਰਿਤ ਬਰਸ, ਰਾਵੀ ਕੰਢੇ ਅੰਮ੍ਰਿਤ ਬਾਰਸ।
ਰਾਵੀ ਕੰਢੇ ਅੰਮ੍ਰਿਤ ਬਰਸ, ਰਾਵੀ ਕੰਢੇ ਅੰਮ੍ਰਿਤ ਬਰਸ।
ਗੁਰ ਅਰਜਨ ਦੀ ਪੂਰੀ ਕਰੇ ਹਰਸ਼, ਗੁਰ ਅਰਜਨ ਦੀ ਪੂਰੀ ਕਰੇ ਹਰਸ਼।
ਗੁਰ ਅਰਜਨ ਦੀ ਪੂਰੀ ਕਰ ਹਰਸ਼, ਗੁਰ ਅਰਜਨ ਦੀ ਪੂਰੀ ਕਰ ਹਰਸ਼।
ਭਗਤ ਭਗਵਾਨ ਦੀ ਲੱਗੀ ਸ਼ਰਤ, ਭਗਤ ਭਗਵਾਨ ਦੀ ਲੱਗੀ ਸ਼ਰਤ।
ਭਗਤ ਭਗਵਾਨ ਦੀ ਲੱਗੀ ਸ਼ਰਤ, ਭਗਤ ਭਗਵਾਨ ਦੀ ਲੱਗੀ ਸ਼ਰਤ।
ਜਿੰਨਾ ਪੀਛੇ ਆਇਓ ਪਰਤ, ਜਿੰਨਾ ਪੀਛੇ ਆਇਓ ਪਰਤ।
ਜਿਨਾ ਪੀਛੇ ਆਇਓ ਪਰਤ, ਜਿਨਾ ਪੀਛੇ ਆਇਓ ਪਰਤ।
ਦੇ ਵਡਿਆਈ ਉੱਤੇ ਧਰਤ, ਦੇ ਵਡਿਆਈ ਉੱਤੇ ਧਰਤ।
ਦੇ ਵਡਿਆਈ ਉੱਤੇ ਧਰਤ, ਦੇ ਵਡਿਆਈ ਉੱਤੇ ਧਰਤ।
ਉਹ ਘਰ ਸੁਹਾਵਣਾ ਉੱਤੇ ਅਰਸ਼, ਘਰ ਸੁਹਾਵਣਾ ਉੱਤੇ ਅਰਸ਼।
ਘਰ ਸੁਹਾਵਣਾ ਉੱਤੇ ਅਰਸ਼, ਘਰ ਸੁਹਾਵਣਾ ਉੱਤੇ ਅਰਸ਼।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਉਹ ਗਰੀਬ ਨਿਮਾਣਿਆ ਮੰਨੀ ਅਰਜ, ਗਰੀਬ ਨਿਮਾਣਿਆ ਮੰਨੀ ਅਰਜ।
ਗਰੀਬ ਨਿਵਾਣਿਆ ਮੰਨੀ ਅਰਜ, ਗਰੀਬ ਨਿਮਾਣਿਆ ਮੰਨੀ ਅਰਜ।
ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਪਾਰ ਬ੍ਰਹਮ ਤੇਰੀ ਅਚਰਜ ਮਾਇਆ, ਪਾਰ ਬ੍ਰਹਮ ਤੇਰੀ ਅਚਰਜ ਮਾਇਆ।
ਜੋਤ ਸਰੂਪੀ ਖੇਲ ਕਰਾਇਆ, ਜੋਤ ਸਰੂਪੀ ਖੇਲ ਖਲਾਇਆ।
ਜੋਤ ਸਰੂਪੀ ਖੇਲ ਕਰਾਇਆ, ਜੋਤ ਸਰੂਪੀ ਖੇਲ ਕਰਾਇਆ।
ਆਪ ਅਭੁੱਲ ਸਭ ਜਗਤ ਭੁਲਾਇਆ, ਆਪ ਅਭੁੱਲ ਸਭ ਜਗਤ ਭੁਲਾਇਆ।
ਆਪ ਅਭੁੱਲ ਸਭ ਜਗਤ ਭੁਲਾਇਆ, ਆਪ ਅਭੁੱਲ ਸਭ ਜਗਤ ਭੁਲਾਇਆ।
ਨਿਹਕਲੰਕੀ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ ਪਾਇਆ।
ਨਿਹਕਲੰਕ ਕਲ ਜਾਮਾ ਪਾਇਆ, ਨਿਹਕਲੰਕ ਕਲ ਜਾਮਾ ਪਾਇਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਉਹ ਬੇਮੁਖ ਜੀਵਾਂ ਸਰਬ ਭੁਲਾਇਆ, ਬੇਮੁਖ ਜੀਵਾਂ ਸਰਬ ਭੁਲਾਇਆ।
ਬੇਮੁਖ ਜੀਵਾਂ ਸਰਬ ਭੁਲਾਇਆ, ਬੇਮੁਖ ਜੀਵਾਂ ਸਰਬ ਭੁਲਾਇਆ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।